ਦਰਦਾਂ ਦੇ ਦਾਸਤਾਜ ਪੱਖੋ ਕੇ ਟਾਲੀ ਅਤੇ ਹੋਰ ਨਾ ਪਿੰਡਾਂ ਦੇ ਗਰੀਬ ਪਰਿਵਾਰਾਂ ਦੇ ਘਰ ਤਹਿ ਟੇਰੀ ਹੋ ਚੁੱਕੇ ਪੱਖੋ ਕੇ ਟਾਲੀ ਸਾਹਿਬ ਦੇ ਪਰਿਵਾਰ ਅੰਜੂ ਪਤਨੀ ਪ੍ਰਕਾਸ਼ ਮਸੀਦ ਦਾ ਦਰਦ ਵੀ ਉਪਰੋਕਤ ਹਾਲਾਤ ਅਨੁਸਾਰ ਅੰਜੂ ਨੇ ਦੱਸਿਆ ਕਿ ਉਹਨਾਂ ਦੇ ਰਹਿਣ ਬਸੇਰਾ ਪਾਣੀ ਦੇ ਪੇਟ ਚੜ ਚੁੱਕਿਆ ਅਤੇ ਉਹਨਾਂ ਦੇ ਘਰ ਅੰਦਰ ਪਾਣੀ ਨਾਲ ਘਾਰ ਵੜ ਚੁੱਕੀ ਉਹਨਾਂ ਨੇ ਕਿਹਾ ਕਿ ਪਾਣੀ ਦੀ ਮਾਰ ਨਾਲ ਕੋਈ ਬਿਸਤਰਾ ਨਾ ਕੋਈ ਪੈਣਨ ਵਾਲਾ ਕਪੜਾ ਬਚਿਆ ਤੇ ਉਤੋਂ ਘਰ ਦੀ ਸ਼ਤਵੀ ਡਿੱਗ ਗਈ ਉਹਨਾਂ ਨੇ ਦੱਸਿਆ ਕਿ ਘਰ ਅੰਦਰ ਪਾਣੀ ਦਾ ਸਲਾਬਾ ਚੜ ਚੁੱਕਾ ਅਤੇ ਘਰ ਅੰਦਰ ਰਹਿਣਾ ਮੁਸ਼ਕਿਲ ਹੋ ਗਿਆ ਉਹਨਾਂ ਨੇ ਦੱਸਿਆ ਕਿ ਤਰਪਾਲ ਹੀ ਥਾਂ ਦਿਨ ਕੱਟ ਰਹੇ ਹਨ ਤੇ ਉਹਨਾਂ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ 구ਹਾਰ ਲਗਾਈ ਪੱਖੋ ਕੇ ਢਾਲੀ ਸਾਥ ਵੀ ਰਹਿਣ ਵਾਲੀਆਂ ਪਰ ਜੀ ਮੇਰਾ ਮਤਲਬ ਇਹ ਦਿਨ ਹੜ ਆਇਆ ਬਹੁਤ ਨੁਕਸਾਨ ਹੋ ਗਿਆ ਵਾ ਮਤਲਬ ਸਾਰਾ ਕੋਸ਼ੀ ਕੱਚਾ ਘਰ ਹੀ ਛੱਤ ਵੀ ਡਿੱਗ ਗਈ ਆ ਨਾ ਆਪਾਂ ਕੋ ਕਾਢ ਹੀ ਸਕੇ ਆ ਨਾ ਬੱਚਿਆਂ ਦੇ ਕੱਪੜੇ ਵਗੈਰਾ ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕਾਢ ਸਕ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਹੀ ਉਹ ਹੀ ਕਾਢ ਲਈਏ ਬੱਸ ਆਪਾਂ ਬੱਚੇ ਲੈ ਕੇ ਬਾਹਰ ਚੱਲ ਗਏ ਆ ਮੇਰੀ ਇਹ ਮੇਰਾ ਹੌਨਸ਼ਾਹ ਪਾਜੀ ਇੱਥੇ ਇਹਨਾਂ 9 9 ਫੁੱਟ ਪਾਣੀ ਹੀ ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ ਜਿੰਦਾ ਜੱਟਾਂ ਦੇ ਘਰਾਂ ਦੇ ਉੱਥੇ ਬਿੱਠੇ ਰਹਿੰਦੇ ਕਾਨਾਂ ਦੇ ਬੱਚੇ ਨੇ ਗੁਜ਼ਾਰਾ ਫਿਰ ਕਿਸਤੀਆਂ ਤੇ ਮਤਲਬ ਪੋਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਕੰਮ ਕੀ ਕਰਦੇ ਪਾਜੀ ਦਿਹਾੜੀ ਲਾਉਂਦੇ ਇੱਥੇ ਗੋਭੀ ਲੱਗਦੀ ਸੀ ਬਸ ਦਿਹਾੜੀ ਜਾਂਦੇ ਹੁੰਦੇ ਆ ਹੁਣ ਫਿਰ ਗੁਜ਼ਾਰਾ ਕਿਦਾਂ ਹੁਣ ਪਾਜੀ ਇੰਦਾ ਰਾਸ਼ਨ ਦੇ ਕੇ ਜਾਂਦੇ ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ ਰਾਸ਼ਨ ਤੇ ਚਲੋ ਦੇਣ ਦੇ ਪਰ ਮਕਾਨ ਕਿੱਦਾਂ ਹੈ ਹੁਣ ਪਾਜੀ ਮਕਾਨ ਇਦਾਂ ਹੀ ਆ ਹਜੇ ਮਤਲਬ ਬੱਚਾ ਮੇਰਾ ਸਾਵਾ ਇਹੋ ਆ ਪਾਣੇ ਆਪੀ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ ਮੇਰੀ ਮਦਦ ਕੀਤੀ ਜਾਵੇ ਮੇਰਾ ਭਾਂਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬੈ ਸਕਾਂ ਹਾਂ ਸੇਵਾ ਦੇ ਸਮਾਜ ਸੇਵਕ ਬਹੁਤ ਜ਼ਿਆਦਾ ਤੋਂ ਮੰਗਦੇ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਬਹੁਤ ਸੇਵਾ ਕਰਦੇ ਪਰ ਲੋਕੀ ਦਾਨ ਬਹੁਤ ਕਰਦੇ ਹਾਂ ਹਾਂਜੀ ਪਾਜੀ ਦਾਨ ਕੱਪੜੇ ਵਗੈਰਾ ਵੀ ਦੇਣ ਡੇ ਰਾਸ਼ਨ ਵੀ ਦੇਣ ਡੇ ਸਾਰਾ ਕੁਝ ਦੇਣ ਡਿਆ ਤਮੇ ਆ ਤੇ ਨਹੀਂ ਭਾਵੇਂ ਰਾਸ਼ਨ ਭਾਵੇਂ ਮੈਨੂੰ ਦੋ ਭਾਵੇਂ ਨਾ ਦੋ ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ ਰਹਿਣ ਵਾਸਤੇ ਨਹੀਂ ਕੁਝ ਹਾਂਜੀ ਰਹਿਣ ਵਾਸਤੇ ਨਹੀਂ ਆ ਛੱਤ ਵੀ ਡੇਗੀ ਆ ਆਪਣੇ ਵਿਹੜੇ ਚ ਤੰਬੂ ਲਾ ਕੇ ਬਿਠੇ ਆ ਬਸ ਦੇਖੇ ਰਹੇ ਤੇ ਮੰਗੇ ਦੀ ਤੋਰ ਚ ਇੱਕ ਕੰਮ ਵੀ ਗਿਆ ਹੱਥੋਂ ਹਾਂਜੀ ਹਾਂਜੀ ਭਾਜੀ ਇਦਾਂ ਹੀ ਆ ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ ਮੇਰਾ 95924 19264 ਪ੍ਰਕਾਸ਼ ਸਿੰਘ ਕੀ ਕੰਮ ਕਰਦੇ ਹੋ ਦੇੜੀ ਦਾ ਪਾਣੀ ਜਦੋਂ ਪਾਣੀ ਆਇਆ ਕੀ ਹਾਲਾਤ ਸੀ ਘਰ ਦੇ ਇੱਥੇ ਬਹੁਤ ਮਾਰੇ 9 ਫੁੱਟ ਪਾਣੀ ਆ ਗਿਆ ਘਰ ਡੁੱਬਾ ਹੀ ਰਹੀ ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ ਛੋਟੇ ਛੋਟੇ ਬੱਚੇ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੱਚੇ ਬਹੁਤ ਔਖੇ ਨਿਕਲੇ ਆ ਜੀ ਪਾਣੀ ਛੁਗਏ ਆ ਥੈਲੀ ਤੇ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਰੋਟੀ ਪਾਣੀ ਫਵਜੀ ਆਉਂਦੇ ਸੀ ਬੇੜੀ ਤੇ ਤੋਂ ਥੋੜਾ ਬੋਤਾ ਬੱਚਿਆਂ ਨੂੰ ਦੇ ਜਾਂਦੇ ਇਹਨੀ ਦੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਜਾਂਦਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਿਉਂਕਿ ਮਕਾਨ ਵੀ ਢੱਟ ਗਿਆ ਤੁਹਾਡਾ ਤੇ ਮਕਾਨ ਵੀ ਗਿਆ ਭਾਜੀ ਕੰਮਕਾਰ ਵੀ ਬੰਦੇ ਆ ਹੋ ਗਿਆ ਸਾਰਾ ਕੁਝ ਦਿਹਾੜੀਦਾਰ ਬੰਦੇ ਆ ਕੰਮ ਕੀ ਕਰਦੇ ਸੀ ਤੁਸੀਂ ਆਹੋ ਗੋਬੀ ਦਾ ਕੰਮ ਹੀ ਭਾਜੀ ਦਿਹਾੜੀ ਲਾ ਲਈ ਦੀ ਤੇ ਖਾਲੀ ਦੀ ਹਾਂਜੀ ਸਾਰਾ ਕੁਝ ਗਿਆ ਜ ਬੜਾ ਔਖਾ ਨਹੀਂ ਹੋ ਗਿਆ ਕੁਝ ਬਹੁਤ ਜ਼ਿਆਦਾ ਭਾਜੀ